ਭਰਿਓ ਖਤੰਗਨ ਸੰਗ ਨਿਖੰਗ, ਕਟ ਸੇ ਕਸਿਓ ਸੁ ਲਾਇਕ ਜੰਗ।
ਤੀਰਾਂ ਦੇ ਨਾਲ ਭਰਿਆ ਹੋਇਆ, ਨਿਖੰਗ ਕਹਿੰਦੇ ਪੱਥੇ ਨੂੰ, ਖਤੰਗ ਹੁੰਦੇ ਨੇ ਤੀਰ, ਖਤੰਗਣ ਤੀਰਾਂ ਦਾ ਪੱਥਾ ਸਾਹਿਬਾਂ ਨੇ ਭਰਿਆ। ਕੱਟ ਸੋ ਕਸਿਓ, ਜਿੱਥੇ ਉਹ ਮੋਢੇ 'ਚ ਪਾਇਆ ਜਾਂਦਾ ਪੱਥਾ, ਉੱਥੇ ਨਾਲ ਇੱਕ ਉਹਦੇ ਬਿਲਟ ਹੁੰਦੀ ਹੈ ਜਿਹੜੀ ਨਾਲ ਲੱਕ ਨੂੰ ਬੰਨੀ ਜਾਂਦੀ ਹੈ। ਕੱਟ ਸੋ ਕਸਿਓ ਸੋ ਲਾਇਕ ਜੰਗ, ਉਹ ਤੀਰਾਂ ਦਾ ਭਰਿਆ ਪੱਥਾ ਗੁਰੂ ਸਾਹਿਬ ਮਹਾਰਾਜ ਜੀ ਨੇ ਆਪਣੇ ਲੱਕ ਦੇ ਨਾਲ ਚੰਗੀ ਤਰ੍ਹਾਂ ਕੱਸ ਲਿਆ ਤੇ ਇਹ ਸਾਰੇ ਹੀ ਤੀਰ ਐਸੇ ਨੇ ਜੋ ਜੰਗ ਕਰਨ ਦੇ ਲਾਇਕ ਹਨ। ਮਾਰੂ ਸ਼ਸਤਰ ਨੇ ਗੁਰੂ ਸਾਹਿਬ ਦੇ ਕੋਲ ਬੜੇ ਤਿੱਖੇ ਤੀਰ ਤੇ ਸਾਹਿਬ ਜੀ ਜੰਗ ਕਰਨ ਦੇ ਲਾਇਕ ਹੋਏ, ਭਾਵ ਤਿਆਰ ਬਰ ਤਿਆਰ ਹੋਏ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਅੱਜ ਤੋਂ ਲਗਭਗ 331 ਸਾਲ ਪਹਿਲਾਂ ਇਹਨਾਂ ਦਿਨਾਂ ਵਿੱਚ ਕੁਝ ਘਟਨਾਵਾਂ ਹੋਈਆਂ ਸਨ ਜੋ ਇਤਿਹਾਸ ਹੀ ਨਹੀਂ ਸਗੋਂ ਸਾਡੀ ਜ਼ਿੰਦਗੀ ਦਾ ਅਨਮੋਲ ਹਿੱਸਾ ਬਣ ਗਈਆਂ ਸਨ। ਕੁਝ ਦਿਨ, ਲਗਭਗ 15 ਕੁ ਦਿਨ ਅਤੇ ਰਹਿੰਦੀ ਦੁਨੀਆ ਤੱਕ ਯਾਦ ਰੱਖਣ ਵਾਲਾ ਇਤਿਹਾਸ ਸਿਰਜਿਆ ਗਿਆ ਸੀ ਇਹਨਾਂ ਦਿਨਾਂ ਵਿੱਚ। ਆਪਾਂ ਵੀ ਇਹਨਾਂ ਦਿਨਾਂ ਨੂੰ ਯਾਦ ਕਰਦੇ ਹੋਏ ਇਹਨਾਂ ਦਿਨਾਂ ਵਿੱਚ ਕੀ ਕੀ ਇਤਿਹਾਸਕ ਘਟਨਾਵਾਂ ਵਾਪਰੀਆਂ ਸਨ, ਕਿੱਥੇ-ਕਿੱਥੇ ਇਹ ਘਟਨਾਵਾਂ ਵਾਪਰੀਆਂ, ਕਿਉਂ ਹੋਈਆਂ ਸਨ ਅਤੇ ਉਹਨਾਂ ਦਾ ਪ੍ਰਭਾਵ ਇਹ ਅਗਲੇ ਦਿਨਾਂ ਵਿੱਚ ਜਾਣਨ ਦੀ ਕੋਸ਼ਿਸ਼ ਕਰਦੇ ਰਹਾਂਗੇ। ਉਹਨਾਂ ਇਤਿਹਾਸਕ ਥਾਵਾਂ ਦੇ ਤੁਹਾਨੂੰ ਦਰਸ਼ਨ ਦੀਦਾਰ ਕਰਨ ਅਤੇ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਹਨਾਂ ਦਿਨਾਂ ਵਿੱਚ। ਸੋ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਪੋਹ ਮਹੀਨੇ ਦੇ ਜੋ ਦਿਨ ਚੱਲ ਰਹੇ ਹਨ ਇਹ ਬਹੁਤ ਹੀ ਅਹਿਮ ਦਿਨ ਹਨ। ਇਹਨਾਂ ਦਿਨਾਂ ਨੂੰ ਸ਼ਹੀਦੀ ਪੰਦਰਵਾਹਾ ਕਿਹਾ ਜਾਂਦਾ ਹੈ। ਇਹ ਦਿਨ ਜਦੋਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਦਸਵੇਂ ਗੁਰੂ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰੂ ਪਰਿਵਾਰ ਲੈ ਕੇ ਅਨੰਦਪੁਰ ਸਾਹਿਬ ਵਿੱਚ ਕਿਲ੍ਹਾ ਆਨੰਦਗੜ੍ਹ ਤੋਂ ਨਿਕਲਿਆ ਤੇ ਪੂਰਾ ਪਰਿਵਾਰ ਇਹਨਾਂ 5 ਦਿਨਾਂ ਵਿੱਚ ਧਰਮ ਹੇਤ ਬਲਿਦਾਨ ਹੋ ਗਿਆ। ਚਾਰੋਂ ਪੁੱਤਰ ਅਤੇ ਗੁਰਮਾਤਾ ਮਾਤਾ ਗੁਜਰੀ ਜੀ ਆਪਣਾ ਆਪ ਧਰਮ ਹੇਤ ਵਾਰ ਗਏ। ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਵੀ ਸਿੱਖ ਸੰਗਤ ਦੋਸਤੋ ਅਨੰਦਪੁਰ ਸਾਹਿਬ ਨਤਮਸਤਕ ਹੁੰਦੀ ਹੈ। ਜਿੱਥੇ-ਜਿੱਥੇ ਗੁਰੂ ਪਰਿਵਾਰ ਗਿਆ ਉਹਨਾਂ ਥਾਵਾਂ ਤੇ ਜਾਂਦੇ ਹੋਏ ਅਤੇ ਉਸ ਸਮੇਂ ਵਾਪਰੀਆਂ ਘਟਨਾਵਾਂ ਨੂੰ ਯਾਦ ਕਰਦੇ ਹੋਈ ਸੰਗਤ ਆਪਣੇ ਆਪ ਨੂੰ ਨਿਹਾਲ ਕਰਦੀ ਹੈ। ਦੋਸਤੋ, ਸਰਹੰਦ ਜਾ ਕੇ ਇਹ ਸ਼ਹੀਦੀ ਜੋੜ ਮੇਲਾ ਸਮਾਪਤ ਹੋ ਜਾਂਦਾ ਹੈ। ਆਜੋ ਆਪਾਂ ਵੀ ਆਪਣੀ ਇਹ ਯਾਤਰਾ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਸ਼ੁਰੂ ਕਰਦੇ ਹਾਂ। ਦੋਸਤੋ, ਇਤਿਹਾਸ ਕੋਈ ਮੁਰਦਾ ਨਿਰਜੀਵ ਵਸਤੂ ਨਹੀਂ ਹੁੰਦਾ ਹੈ। ਇਸ ਵਿੱਚ ਸ਼ਕਤੀ ਹੈ ਤੇ ਸ਼ਕਤੀ ਵੀ ਉਹ ਜੋ ਮੁਰਦਾ ਰੂਹਾਂ ਵਿੱਚ ਜਾਨ ਪਾ ਦੇਵੇ। ਕਿੰਨੇ ਹੀ ਲਤਾੜੇ ਹੋਏ ਮੁਲਕ ਅਤੇ ਕੌਮਾਂ ਮਨੁੱਖ ਇਸੇ ਦੀ ਹੀ ਗੁੜਤੀ ਨਾਲ ਦੋਸਤੋ ਉੱਠ ਖਲੋਤੇ ਹਨ। ਦੂਰ ਕੀ ਜਾਣਾ ਹੈ ਦੋਸਤੋ, ਸਾਡੇ ਭਾਰਤ ਵਿੱਚ ਇਸ ਦੀ ਤਾਜ਼ਾ ਮਿਸਾਲ ਅੱਜਕੱਲ੍ਹ ਵੇਖਣ ਨੂੰ ਮਿਲਦੀ ਹੈ। ਜਦੋਂ ਤੱਕ ਦੋਸਤੋ ਕਮਿਊਨਿਸਟਾਂ ਦੇ ਲਿਖੇ ਹੋਏ ਇਤਿਹਾਸ ਨੂੰ ਸੱਚ ਮੰਨਦੇ ਹੋਏ ਭਾਰਤੀ, ਖਾਸ ਕਰਕੇ ਹਿੰਦੂ ਲੋਕ ਆਪਣੇ ਆਪ ਨੂੰ ਲਤਾੜੇ ਹੋਏ ਮੰਨ ਕੇ ਥਰਡ ਕਲਾਸ ਦੀ ਜ਼ਿੰਦਗੀ ਜਿਉਂਦੇ ਰਹੇ। ਪਰ ਜਦੋਂ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨੂੰ ਭਾਰਤ ਦੇ ਉਹਨਾਂ ਦੇ ਅਸਲੀ ਸੱਚ, ਲਗਾਤਾਰ ਸੰਘਰਸ਼ ਦਾ ਇਤਿਹਾਸ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਜਾਣਿਆ, ਤਾਂ ਉਸ ਤੋਂ ਬਾਅਦ ਦੋਸਤੋ ਉਹ ਉੱਠ ਖੜੇ ਹੋ ਗਏ ਹਨ। ਵਿਚਾਰੇ ਜਿਹੇ, ਲਤਾੜੇ ਜਿਹੇ ਨਹੀਂ, ਹੁਣ ਉਹ ਤਰੱਕੀ ਪਸੰਦ ਅਤੇ ਦੁਨੀਆ ਦੇ ਨਕਸ਼ੇ ਤੇ ਆਪਣਾ ਸਥਾਨ ਲੱਭ ਰਹੇ ਹਨ। ਸਾਡੇ ਵਿੱਚ ਇਹ ਸਭ ਕੁਝ ਦੋਸਤੋ ਅੱਜ ਤੋਂ ਲਗਭਗ 331 ਸਾਲ ਪਹਿਲਾਂ ਹੀ ਇਹ ਚੀਜ਼ਾਂ ਭਰੀਆਂ ਜਾ ਚੁੱਕੀਆਂ ਸਨ। 331 ਸਾਲ ਪਹਿਲਾਂ ਜਦੋਂ ਦੋਸਤੋ ਗੁਰਪਰਿਵਾਰ ਧਰਮ ਹੇਤ ਆਪਣੇ ਆਪ ਨੂੰ ਬਲੀਦਾਨ ਕਰ ਗਿਆ ਸੀ। ਅੱਜ ਜੋ ਸਿੱਖਾਂ ਨੂੰ ਦੋਸਤੋ ਸਿੱਖੀ ਬਾਣੇ ਨੂੰ ਜੋ ਕੁਝ ਵੀ ਇੱਜ਼ਤ ਮਿਲਦੀ ਹੈ, ਉਹ ਇਹਨਾਂ ਦੀ ਹੀ ਕਰਨੀ ਹੈ। ਆਜੋ ਆਪਾਂ ਵੀ ਉਹਨਾਂ ਮਹਾਨ ਸ਼ਖਸੀਅਤਾਂ ਅਤੇ ਉਹਨਾਂ ਦੀਆਂ ਪਰੰਪਰਾਵਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਦਰਸਾਏ ਹੋਏ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਕੀ ਹੋਇਆ ਸੀ ਦੋਸਤੋ 321 ਸਾਲ ਪਹਿਲਾਂ, ਖਾਸ ਕਰਕੇ ਅਨੰਦਪੁਰ ਸਾਹਿਬ ਦੀ ਪਾਵਨ ਇਤਿਹਾਸਕ ਧਰਤੀ ਉੱਪਰ? ਉਸ ਵੇਲੇ ਦੋਸਤੋ ਲਾਲ ਕਿਲੇ ਤੇ ਮੁਗਲੀਆ ਪਰਚਮ ਲਹਿਰਾ ਰਿਹਾ ਸੀ। ਇੱਧਰ ਪੰਜਾਬ ਵਿੱਚ ਦੋਸਤੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਲੋਕਾਈ ਨੂੰ ਨਿਹਾਲ ਕਰ ਰਹੇ ਸਨ। ਦੁਨਿਆਵੀ ਅਤੇ ਰੂਹਾਨੀ ਦੁਨੀਆ ਦੇ ਬਾਦਸ਼ਾਹ ਬਣੇ ਉਹ ਸੰਗਤਾਂ ਨੂੰ ਦਰਸ਼ਨ ਦਿੰਦੇ, ਸੱਚੇ ਪਾਤਸ਼ਾਹ ਅਖਵਾਉਂਦੇ। ਬਾਦਸ਼ਾਹ ਵਾਂਗ ਹੀ ਉਹ ਝਰੋਖੇ ਵਿੱਚ ਬਹਿ ਕੇ ਆਪਣੇ ਸਿੱਖਾਂ ਨੂੰ ਦਰਸ਼ਨ ਦਿੰਦੇ, ਨਿਆਜ਼ਾਂ ਲੈਂਦੇ, ਬਖਸ਼ਿਸ਼ਾਂ ਵੰਡਦੇ, ਸਲਾਮਾਂ ਲੈਂਦੇ, ਝੰਡਾ ਚਲਾਉਂਦੇ ਅਤੇ ਨਗਾਰਾ ਵੀ ਵਜਾਇਆ ਜਾਂਦਾ। ਹੋਰ ਤਾਂ ਹੋਰ ਫੌਜ ਦੀ ਭਰਤੀ ਵੀ ਉਸ ਵੇਲੇ ਸ਼ੁਰੂ ਹੋ ਚੁੱਕੀ ਸੀ, ਕਿਉਂਕਿ ਗੁਰੂ ਜੀ ਨੂੰ ਪਤਾ ਸੀ ਕਿ ਭਵਿੱਖ ਵਿੱਚ ਮੁਗਲੀਆ ਤਖਤ ਨਾਲ ਟਕਰਾਣਾ ਹੀ ਪੈਣਾ ਹੈ। ਇਹ ਪਤਾ ਤਾਂ ਦੋਸਤੋ ਉਹਨਾਂ ਨੂੰ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵੇਲੇ ਹੀ ਲੱਗ ਗਿਆ ਸੀ। ਮੁਗਲ ਬਾਦਸ਼ਾਹ ਆਪਣੀ ਬਾਦਸ਼ਾਹਤ ਵਿੱਚ ਕਿਸੇ ਹੋਰ ਨੂੰ ਕਿਵੇਂ ਤਕੜਾ ਹੁੰਦਾ ਵੇਖ ਸਕਦੇ ਸਨ ਦੋਸਤੋ? ਗੁਰੂ ਜੀ ਨੂੰ ਚਿੱਠੀ ਲਿਖੀ ਗਈ ਕਿ ਉਹ ਲੜਾਈ ਦਾ ਰਾਹ ਛੱਡ ਕੇ ਔਰੰਗਜ਼ੇਬ ਨੂੰ ਆ ਕੇ ਮਿਲਣ। ਮਤਲਬ ਬਿਲਕੁਲ ਸਾਫ਼ ਸੀ, ਮੁਗਲਿਆ ਦਰਬਾਰ ਦੇ ਖਿਦਮਤਗਾਰ ਬਣਨ ਦਾ ਨਮੂਤਾ ਸੀ ਇਹ ਦੋਸਤੋ। ਗੁਰੂ ਜੀ ਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਸੀ, ਮਿਲਣ ਤੋਂ ਨਾ ਕਰ ਦਿੱਤੀ। ਫੇਰ ਦੋਸਤੋ ਔਰੰਗਜ਼ੇਬ ਨੇ ਦਿੱਲੀ, ਲਾਹੌਰ ਅਤੇ ਸਰਹੰਦ ਦੇ ਨਵਾਬਾਂ ਨੂੰ ਗੁਰੂ ਜੀ ਦੀ ਤਾਕਤ ਇੱਕੋ ਵਾਰੀ ਖਤਮ ਕਰ ਦੇਣ ਦਾ ਫਰਮਾਨ ਭੇਜਿਆ। ਦੋਸਤੋ ਉਸ ਵੇਲੇ ਔਰੰਗਜ਼ੇਬ ਦੱਖਣ ਵੱਲ ਰੁੱਝਿਆ ਹੋਇਆ ਸੀ, ਜਿੱਧਰ ਮਰਾਠਿਆਂ ਨੇ ਬਗਾਵਤ ਕੀਤੀ ਹੋਈ ਸੀ। ਉਸਨੇ ਦੋਸਤੋ ਗਰਗਲਾ ਦੱਖਣ ਤੋਂ ਇਹ ਸ਼ਾਹੀ ਫਰਮਾਨ ਭੇਜਿਆ। ਦਿੱਲੀ ਅਤੇ ਲਾਹੌਰ ਦੇ ਨਵਾਬਾਂ ਨੂੰ ਇਹ ਸ਼ਾਹੀ ਫਰਮਾਨ ਭੇਜਿਆ ਗਿਆ ਸੀ। ਦੋਸਤੋ ਉਸ ਸ਼ਾਹੀ ਫਰਮਾਨ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਗੋਬਿੰਦ ਬਦਲੇ ਦੀ ਭਾਵਨਾ ਨਾਲ ਬਗਾਵਤ ਕਰ ਰਿਹਾ ਹੈ ਅਤੇ ਹੋਰਨਾਂ ਨੂੰ ਵੀ ਇਸ ਬਗਾਵਤ ਲਈ ਪ੍ਰੇਰ ਰਿਹਾ ਹੈ। ਦੋਸਤੋ ਗੋਬਿੰਦ ਤੋਂ ਉਸ ਦਾ ਭਾਵ ਗੁਰੂ ਗੋਬਿੰਦ ਸਿੰਘ ਜੀ ਸਨ ਅਤੇ ਬਦਲੇ ਦੀ ਭਾਵਨਾ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਮੁਗਲਾਂ ਤੋਂ ਬਦਲਾ ਲੈਣਾ। ਦੋਸਤੋ ਉਸੇ ਸ਼ਾਹੀ ਫਰਮਾਨ ਵਿੱਚ ਇਹ ਕਿਹਾ ਗਿਆ ਸੀ ਕਿ ਸਰਹੰਦ ਦਾ ਵਜ਼ੀਰ ਖਾਨ ਆਪ ਫੌਜਕਸ਼ੀ ਕਰੇ ਅਤੇ ਉਹਨਾਂ ਨੂੰ ਗ੍ਰਿਫਤਾਰ ਕਰੇ। ਜੇ ਜਿੰਦਾ ਗ੍ਰਿਫਤਾਰ ਨਾ ਹੋ ਸਕੇ ਤਾਂ ਸਿਰ ਵੱਢ ਕੇ ਲਿਆਂਦਾ ਜਾਵੇ। ਇਸ ਕੰਮ ਵਿੱਚ ਰਤਾ ਭਰ ਵੀ ਲਾਪਰਵਾਹੀ ਨਾ ਕੀਤੀ ਜਾਵੇ। ਇਹ ਸ਼ਾਹੀ ਫਰਮਾਨ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਸੀ। ਬਾਕੀ ਦੋਸਤੋ ਪਹਾੜੀ ਰਾਜਿਆਂ ਨੂੰ ਵੀ ਫਰਮਾਨ ਪਹੁੰਚਾ ਦਿੱਤੇ ਗਏ ਸਨ ਕਿ ਉਹ ਮੁਗਲਿਆ ਲਸ਼ਕਰ ਦੀ ਇਸ ਮੁਹਿੰਮ ਵਿੱਚ ਪੂਰੀ ਮਦਦ ਕਰਨ। ਬਹੁਤੇ ਪਹਾੜੀ ਰਾਜੇ ਮੁਗਲ ਲਸ਼ਕਰ ਦੀ ਜੀ ਹਜ਼ੂਰੀ ਕਰਨ ਲਈ ਤਿਆਰ ਹੋ ਗਏ ਸਨ। ਇਸ ਤੋਂ ਇਲਾਵਾ ਦੋਸਤੋ ਇਹਨਾਂ ਖੇਤਰਾਂ ਵਿੱਚ ਰਹਿੰਦੇ ਹੋਏ ਰੰਗੜ ਅਤੇ ਗੁੱਜਰਾਂ ਨੂੰ ਵੀ ਸ਼ਾਹੀ ਲਸ਼ਕਰ ਦੀ ਮਦਦ ਕਰਨ ਲਈ ਮਨਾ ਲਿਆ ਗਿਆ ਸੀ।
ਇੰਜ ਦੋਸਤੋ ਇੱਕ ਵੱਡੇ ਲਸ਼ਕਰ ਮੁਗਲ ਲਸ਼ਕਰ ਨੂੰ ਤਿਆਰ ਕਰਕੇ ਕੂਚ ਕਰ ਦਿੱਤਾ ਗਿਆ। ਲਾਹੌਰ ਦਾ ਜ਼ਬਰਦਸਤ ਖਾਨ ਅਤੇ ਸਰਹੰਦ ਦਾ ਵਜ਼ੀਰ ਖਾਨ ਹਜ਼ਾਰਾਂ ਦੀ ਫੌਜ ਲੈ ਕੇ ਦੋਸਤੋ ਅੱਜ ਤੋਂ ਲਗਭਗ 321 ਸਾਲ ਪਹਿਲਾਂ ਅਨੰਦਪੁਰ ਸਾਹਿਬ ਪੁੱਜ ਗਿਆ ਸੀ ਇਹਨਾਂ ਦਿਨਾਂ ਵਿੱਚ। ਉਸ ਵੇਲੇ ਦੋਸਤੋ ਗੁਰੂ ਜੀ ਦੀਆਂ ਫੌਜਾਂ ਵੀ ਮੁਕਾਬਲੇ ਲਈ ਡਟੀਆਂ ਹੋਈਆਂ ਸਨ। ਕਈ ਦਿਨ ਟਾਕਰਾ ਹੁੰਦਾ ਰਿਹਾ। ਮੁਗਲਾਂ ਦੇ ਲਸ਼ਕਰ ਨੇ ਅਨੰਦਪੁਰ ਸਾਹਿਬ ਨੂੰ ਪੂਰੀ ਤਰ੍ਹਾਂ ਘੇਰ ਲਿਆ ਸੀ। ਦੋਸਤੋ ਉਸ ਦੌਰ ਵਿੱਚ ਸਿੱਖ ਪੂਰੇ ਜਜ਼ਬੇ ਨਾਲ ਗੁਰੂ ਲਈ ਲੜਦੇ ਰਹੇ ਹੋਣਗੇ। ਦੋਸਤੋ ਮੁਗਲੀਆ ਲਸ਼ਕਰ ਦੀ ਅਗਵਾਈ ਕਰਨ ਵਾਲੇ ਲਾਹੌਰ ਦੇ ਨਵਾਬ ਜ਼ਬਰਦਸਤ ਖਾਨ ਅਤੇ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਆਪਣੇ ਕਾਸਦ ਗੁਰੂ ਜੀ ਵੱਲ ਭੇਜੇ ਕਿ ਉਹ ਈਨ ਮੰਨ ਲੈਣ। ਸਿੱਖਾਂ ਨੇ ਉਹਨਾਂ ਨੂੰ ਚੁੱਪਚਾਪ ਵਾਪਸ ਮੋੜ ਦਿੱਤਾ। ਇਸ ਜਵਾਬ ਤੋਂ ਬਾਅਦ ਦੋਸਤੋ ਘੇਰਾ ਹੋਰ ਪੱਕਾ ਕਰ ਦਿੱਤਾ ਗਿਆ ਸੀ। ਰਸਦ ਪਾਣੀ ਚਾਰੇ ਪਾਸਿਓਂ, ਪਹਾੜ ਵਾਲੇ ਪਾਸਿਓਂ ਵੀ ਹੁਣ ਆਉਣੀ ਬਿਲਕੁਲ ਬੰਦ ਕਰ ਦਿੱਤੀ ਗਈ। ਘੇਰਾ ਦੋਸਤੋ ਇੰਨਾ ਤਗੜਾ ਕਰ ਦਿੱਤਾ ਗਿਆ ਸੀ ਕਿ ਬਾਹਰ ਪਾਣੀ ਲੈਣ ਲਈ ਆਉਂਦੇ ਸਿੰਘਾਂ ਵਿੱਚੋਂ ਚਾਰ ਜੇ ਸਿੰਘ ਆਉਂਦੇ ਸਨ ਤਾਂ ਉਹਨਾਂ ਵਿੱਚੋਂ ਦੋ ਰਸਤੇ ਵਿੱਚ ਹੀ ਸ਼ਹੀਦ ਹੋ ਜਾਂਦੇ ਸਨ। ਰਸਦ ਪਾਣੀ ਖਤਮ ਹੋਣ ਵੱਲ ਸੀ ਦੋਸਤੋ। ਘੋੜਿਆਂ ਪਸ਼ੂਆਂ ਲਈ ਚਾਰਾ ਬਹੁਤ ਥੁੜ ਰਿਹਾ ਸੀ। ਇਸੇ ਥੁੜ ਕਰਕੇ ਦੋਸਤੋ ਪ੍ਰਸ਼ਾਦੀ ਹਾਥੀ ਅਤੇ ਹੋਰ ਵੀ ਕਈ ਕੀਮਤੀ ਜਾਨਵਰ ਭੁੱਖ ਨਾਲ ਦਮ ਤੋੜ ਗਏ ਸਨ। ਹੁਣ ਤਾਂ ਦੋਸਤੋ ਗੁਰੂ ਦੇ ਸਿੱਖ ਵੀ ਕਿਲੇ ਅੰਦਰ ਕਈ ਕਈ ਡੰਗ ਬਗੈਰ ਖਾਣੇ ਦੇ ਕੱਟ ਰਹੇ ਸਨ। ਗੁਰੂ ਦਾ ਸੰਗ ਸਿੱਖਾਂ ਲਈ ਚੜ੍ਹਦੀ ਕਲਾ ਦਾ ਕਾਰਨ ਬਣਿਆ ਹੋਇਆ ਸੀ। ਪਰ ਦੋਸਤੋ ਇਹ ਸਭ ਕੁਝ ਕਦੋਂ ਤੱਕ ਰਹਿੰਦਾ? ਭੁੱਖੇ ਭਾਣੇ ਰਹਿ ਕੇ ਲੜਾਈ ਕਰਨੀ ਅਤੇ ਚੜ੍ਹਦੀ ਕਲਾ ਵਿੱਚ ਰਹਿਣਾ ਕਦੋਂ ਤੱਕ? ਇਸੇ ਭੁੱਖ ਦੀ ਤੰਗੀ ਕਰਕੇ ਦੋਸਤੋ ਕੁਝ ਸਿੰਘ ਕਿਲ੍ਹਾ ਛੱਡ ਕੇ ਗੁਰੂ ਦਾ ਸਾਥ ਛੱਡ ਕੇ ਚਲੇ ਗਏ। ਮੁਗਲ ਫੌਜਾਂ ਨੇ ਵੀ ਉਹਨਾਂ ਨੂੰ ਸੁਰੱਖਿਅਤ ਜਾਣ ਦਿੱਤਾ ਤਾਂ ਜੋ ਕਿ ਕਿਲ੍ਹੇ ਦੇ ਅੰਦਰ ਬਾਕੀਆਂ ਨੂੰ ਵੀ ਇਹ ਸੁਨੇਹਾ ਜਾਵੇ ਕਿ ਉਹ ਕਿਲ੍ਹਾ ਛੱਡ ਕੇ ਜਾਂਦੇ ਹਨ ਤਾਂ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਵੇਗਾ। ਮੁਗਲ ਲਸ਼ਕਰ ਦਾ ਟਾਰਗੇਟ ਦੋਸਤੋ ਗੁਰੂ ਸਨ, ਗੁਰੂ ਗੋਬਿੰਦ ਸਿੰਘ ਜੀ। ਦੋਸਤੋ ਜੋ ਸਿੱਖ ਗੁਰੂ ਜੀ ਦਾ ਸਾਥ ਤੰਗੀ ਕਰਕੇ ਛੱਡ ਗਏ ਸਨ, ਇਹਨਾਂ ਵਿੱਚੋਂ ਬਹੁਤੇ ਰਿਆੜਕੀ ਅੰਮ੍ਰਿਤਸਰ ਦੇ ਸਨ ਅਤੇ ਕੁਝ ਲਾਹੌਰ ਦੇ ਨਜ਼ਦੀਕ ਨੱਕੇ ਪਿੰਡ ਦੇ। ਕੀ ਕਿਹਾ ਜਾਵੇ ਦੋਸਤੋ, ਇਹ ਕਲੰਕ ਹੈ ਜਾਂ ਕਮਜ਼ੋਰ ਪੈ ਜਾਣ ਦਾ ਤਮਗਾ ਮਾਝੇ ਵਾਲਿਆਂ ਦੇ ਮੱਥੇ। ਜਦੋਂ ਦੋਸਤੋ ਇਹ ਮਾਝੇ ਪੁੱਜੇ, ਹਾਲਾਤਾਂ ਦਾ ਪਤਾ ਲੱਗਣ ਤੇ ਕਿਸੇ ਨੇ ਵੀ ਇਹਨਾਂ ਨੂੰ ਮੂੰਹ ਮੱਥੇ ਨਾ ਲਾਇਆ। ਦੋਸਤੋ ਇਹ ਸਾਡੇ ਇਤਿਹਾਸ ਦੇ ਬੇਦਾਵੀਏ ਕਹਾਏ। ਇਹਨਾਂ ਬਾਰੇ ਦੋਸਤੋ ਗੱਲ ਅੱਗੇ ਜਾ ਕੇ ਕਰਾਂਗੇ, ਕਿਉਂਕਿ ਜੋ ਘਟਨਾਵਾਂ ਵਾਪਰੀਆਂ ਹਨ ਉਹਨਾਂ ਬਾਰੇ ਸਿਲਸਿਲੇਵਾਰ ਹੀ ਚੱਲਣਾ ਹੈ। ਇਸ ਘਟਨਾ ਤੋਂ ਬਾਅਦ ਦੋਸਤੋ ਦੱਸਦੇ ਹਨ ਕਿ ਇੱਕ ਹੋਰ ਪੈਗਾਮ ਕਿਲ੍ਹਾ ਛੱਡ ਕੇ ਜਾਣ ਲਈ ਔਰੰਗਜ਼ੇਬ ਨੂੰ ਮਿਲਣ ਦਾ ਗੁਰੂ ਜੀ ਤੱਕ ਕਿਲ੍ਹੇ ਅੰਦਰ ਪਹੁੰਚਾਇਆ ਗਿਆ। ਗੁਰੂ ਜੀ ਦਾ ਜਵਾਬ ਪਹਿਲਾਂ ਵਾਂਗ ਹੀ ਦੋਸਤੋ ਨਾ ਸੀ। ਦੋਸਤੋ ਕਿਲ੍ਹੇ ਦੀ ਬਣਤਰ ਇਹੋ ਜਿਹੀ ਸੀ ਉਸ ਵੇਲੇ ਕਿ ਇਸ ਨੂੰ ਜਿੱਤਣਾ ਲਗਭਗ ਅਸੰਭਵ ਹੀ ਸੀ। ਮੁਗਲ ਲਸ਼ਕਰ ਨੇ ਕਈ ਹਮਲੇ ਕੀਤੇ ਵੀ ਸਨ, ਪਰ ਜਾਨੀ ਨੁਕਸਾਨ ਕਰਵਾ ਕੇ ਉਹਨਾਂ ਨੂੰ ਪਿੱਛੇ ਹੀ ਹਟਣਾ ਪਿਆ। ਦੋਸਤੋ ਪੁਰਾਣੀ ਜੰਗੀ ਰਵਾਇਤ ਹੈ, ਘੇਰਾ ਪਾਈ ਰੱਖੋ ਅਤੇ ਲਸ਼ਕਰ ਨੂੰ ਭੁੱਖੇ ਮਰਨ ਲਈ ਮਜਬੂਰ ਕਰ ਦਿਓ। ਮੁਗਲੀਆ ਲਸ਼ਕਰ ਇਸੇ ਉੱਪਰ ਡਟਿਆ ਹੋਇਆ ਸੀ, ਕਿਉਂਕਿ ਭੁੱਖ ਨੂੰ ਕਦੋਂ ਤੱਕ ਕੋਈ ਬਰਦਾਸ਼ਤ ਕਰ ਸਕਦਾ ਹੈ। ਅਖੀਰ ਜਾਂ ਤਾਂ ਉਹ ਆਖਰੀ ਜੰਗ ਲਈ ਤਿਆਰ ਹੋ ਜਾਵੇਗਾ ਜਾਂ ਅੰਦਰ ਭੁੱਖੇ ਮਰ ਜਾਵੇਗਾ। ਦੋਸਤੋ ਮੁਗਲਾਂ ਦਾ ਇਹ ਹਥਿਆਰ ਪੂਰਾ ਕੰਮ ਕਰ ਰਿਹਾ ਸੀ।
ਗੁਰੂ ਜੀ ਨੇ ਵੀ ਫੈਸਲਾ ਕੀਤਾ ਕਿ ਕਦੋਂ ਤੱਕ ਘੇਰੇ ਵਿੱਚ ਫਸੇ ਰਹਿਣਾ ਹੈ, ਰਸਦ ਪਾਣੀ ਖਤਮ ਹੋਣ ਕੰਢੇ ਹੈ। ਰਸਦ ਖਤਮ ਹੋਣ ਤੋਂ ਬਾਅਦ ਦੋਸਤੋ ਵੱਧ ਤੋਂ ਵੱਧ ਭੁੱਖੇ ਹੀ ਮਰਨਾ ਹੈ, ਜਦੋਂ ਕਿ ਬਾਹਰ ਮੁਗਲਾਂ ਦੇ ਲਸ਼ਕਰ ਨੂੰ ਪਿੱਛੋਂ ਰਜਵੀਂ ਰਸਦ ਪਾਣੀ ਆ ਹੀ ਰਹੀ ਸੀ। ਅੰਦਰ ਗੁਰੂ ਦੇ ਸਿੱਖ ਦੋਸਤੋ ਉਸ ਵੇਲੇ ਪ੍ਰਸਾਦਾ ਵੀ ਰਜਵਾਂ ਨਹੀਂ ਛਕ ਰਹੇ ਸਨ, ਜਦੋਂ ਕਿ ਬਾਹਰ ਦੋਸਤੋ ਮੁਗਲ ਸੈਨਿਕ ਉਹਨਾਂ ਲਈ ਬੱਕਰੇ, ਮਾਸ ਸਭ ਕੁਝ ਉਪਲਬਧ ਸੀ। ਦੱਸਦੇ ਹਨ ਕਿ ਅਖੀਰ ਗੁਰੂ ਜੀ ਇਹਨਾਂ ਦਿਨਾਂ ਵਿੱਚ ਹੀ ਕਿਲ੍ਹਾ ਛੱਡਣ ਲਈ ਤਿਆਰ ਹੋ ਗਏ। ਸਿੰਘਾਂ ਨੂੰ ਇਕੱਠਾ ਕਰਕੇ ਇੱਕ ਤਗੜਾ ਹਮਲਾ, ਮੁਗਲਾਂ ਦੇ ਘੇਰੇ ਨੂੰ ਚੀਰਦੇ ਹੋਏ ਉਸ ਵਿੱਚੋਂ ਨਿਕਲ ਜਾਣਾ, ਇਹ ਫੈਸਲਾ ਦੋਸਤੋ ਉਸ ਵੇਲੇ ਕਰ ਲਿਆ ਗਿਆ। ਪੋਹ ਦੀਆਂ ਰਾਤਾਂ ਦੋਸਤੋ ਉਸ ਵੇਲੇ ਇਹ ਅੱਤ ਦੀਆਂ ਸਰਦੀਆਂ ਦੇ ਦਿਨ ਹੁੰਦੇ ਸਨ। ਹਰ ਪਾਸੇ ਠੰਡ ਹੀ ਠੰਡ, ਠੰਡੀਆਂ ਸਰਦ ਹਵਾਵਾਂ, ਧੁੰਦਾਂ। ਗੱਲ ਕੀ ਠੰਡ, ਹੱਡ ਚੀਰਵੀਂ ਠੰਡ ਹੁੰਦੀ ਸੀ। ਦੋਸਤੋ ਅਸੀਂ ਬਚਪਨ ਵਿੱਚ ਇਹੋ ਜਿਹੀ ਠੰਡ ਦੇ ਦਿਨ ਵੇਖੇ ਹਨ। ਬੇਸ਼ੱਕ ਹੁਣ ਕਲਾਈਮੇਟ ਚੇਂਜ ਹੋਣ ਕਰਕੇ ਦਸੰਬਰ ਮਹੀਨੇ ਵੀ ਚੰਗੀ ਧੁੱਪ ਰਹਿੰਦੀ ਹੈ, ਪਰ ਪਹਿਲਾਂ ਦੋਸਤੋ 321 ਸਾਲ ਪਹਿਲਾਂ ਸੂਰਜ ਤਾਂ ਪੋਹ ਮਹੀਨੇ ਦਿਸਦਾ ਹੀ ਨਹੀਂ ਹੋਵੇਗਾ। ਇਹਨਾਂ ਹੀ ਦਿਨਾਂ ਵਿੱਚ ਦੋਸਤੋ ਗੁਰੂ ਜੀ ਦਾ ਫੈਸਲਾ, ਕਿਲ੍ਹਾ ਛੱਡ ਕੇ ਘੇਰਾ ਤੋੜ ਕੇ ਅਨੰਦਪੁਰੋਂ ਨਿਕਲਣ ਦਾ ਫੈਸਲਾ, ਦੋਸਤੋ ਇਹ ਬਹੁਤ ਹੀ ਸਮਝਦਾਰੀ ਭਰਿਆ ਕਦਮ ਸੀ ਉਹਨਾਂ ਦਾ। ਦੋਸਤੋ ਜੇ ਬਾਕੀ ਦਿਨਾਂ ਵਿੱਚ ਖਾਸ ਕਰਕੇ ਪਹਿਲੇ ਜੇ ਇਹ ਕਿਲ੍ਹਾ ਛੱਡਿਆ ਜਾਂਦਾ ਤਾਂ ਦੋਸਤੋ ਦਿਨ ਹੋਵੇ ਜਾਂ ਰਾਤ, ਮੁਗਲ ਲਸ਼ਕਰ ਦੂਰੋਂ ਹਰ ਹਰਕਤ ਵੇਖ ਸਕਦਾ ਸੀ, ਪਰ ਪੋਹ ਮਹੀਨੇ ਦਿਨੇ ਹੀ ਦੋਸਤੋ ਵਿਜ਼ੀਬਿਲਟੀ 50 ਮੀਟਰ ਤੋਂ ਵੀ ਘੱਟ ਦੀ ਹੋਵੇਗੀ, ਕਿਉਂਕਿ ਅੱਜ ਕੱਲ੍ਹ ਵੀ ਦੋਸਤੋ ਇਹ ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ। ਉਸ ਵੇਲੇ ਤਾਂ ਦੋਸਤੋ ਇਹ ਵਿਜ਼ੀਬਿਲਟੀ ਹੋਰ ਜ਼ਿਆਦਾ ਘੱਟ ਹੁੰਦੀ ਹੋਵੇਗੀ, ਖਾਸ ਕਰਕੇ ਦੋਸਤੋ 321 ਸਾਲ ਪਹਿਲਾਂ ਜਦੋਂ ਹਰ ਪਾਸੇ ਦੋਸਤੋ ਹਰਿਆਲੀ ਹੀ ਹਰਿਆਲੀ ਹੁੰਦੀ ਸੀ। ਬਹੁਤੀਆਂ ਥਾਵਾਂ ਜੰਗਲ ਬਿਆਬਾਨ, ਰਾਤ ਵੇਲੇ ਧੁੰਦਾਂ ਕਰਕੇ ਵਿਜ਼ੀਬਿਲਟੀ ਬਿਲਕੁਲ ਨਾਮਾਤਰ ਹੋਵੇਗੀ ਦੋਸਤੋ। ਉਸ ਵੇਲੇ ਦੋਸਤੋ ਇੰਜ ਸੁਰੱਖਿਅਤ ਬਚ ਕੇ ਨਿਕਲਣ ਦੀ ਸੰਭਾਵਨਾ ਵੱਧ ਹੋ ਜਾਂਦੀ ਹੈ। ਸ਼ਾਇਦ ਇਹਨਾਂ ਦਿਨਾਂ ਦੀ ਹੀ ਉਡੀਕ ਕਰਕੇ ਹੀ ਗੁਰੂ ਜੀ ਕਿਲ੍ਹੇ ਦੇ ਅੰਦਰ ਕਈ ਮਹੀਨਿਆਂ ਤੋਂ ਡਟੇ ਹੋਏ ਸਨ। ਫਿਰ ਦੋਸਤੋ ਜਦੋਂ ਕਿਲ੍ਹਾ ਛੱਡ ਕੇ ਜਾਣ ਦਾ ਫੈਸਲਾ ਹੋਇਆ ਤਾਂ ਸਿੰਘਾਂ ਨੇ ਰਾਤ ਦੇ ਸਮੇਂ ਭਿਆਨਕ ਹਮਲਾ ਕਰਕੇ ਗੁਰੂ ਜੀ ਦੇ ਪਰਿਵਾਰ ਸੁਰੱਖਿਅਤ ਘੇਰੇ ਵਿੱਚੋਂ ਕੱਢਣ ਲਈ ਰਾਹ ਬਣਾਉਣੇ ਉਹਨਾਂ ਨੇ ਸ਼ੁਰੂ ਕਰ ਦਿੱਤੇ ਸਨ। ਅਚਾਨਕ ਹੋਏ ਹਮਲੇ ਕਰਕੇ ਦੋਸਤੋ ਮੁਗਲੀਆ ਲਸ਼ਕਰ ਨੂੰ ਵੀ ਨੁਕਸਾਨ ਬਹੁਤ ਹੋਇਆ ਹੋਵੇਗਾ, ਪਰ ਬਹੁਤ ਸਾਰੇ ਸਿੰਘ ਵੀ ਦੋਸਤੋ ਇਸ ਦੌਰਾਨ ਗੁਰੂ ਜੀ ਦੀ ਸੁਰੱਖਿਅਤ ਕਿਲ੍ਹੇ ਵਿੱਚੋਂ ਨਿਕਲਣ ਲਈ ਗੁਰੂ ਹੇਤ ਬਲੀਦਾਨ ਹੋ ਗਏ ਹੋਣਗੇ। ਦੋਸਤੋ ਭਿਆਨਕ ਜੰਗ ਹੋ ਰਹੀ ਹੋਵੇਗੀ ਉਸ ਵਕਤ, ਉਸ ਰਾਤ। ਕਿਸੇ ਤਰ੍ਹਾਂ ਲੜਦੇ ਭਿੜਦੇ ਗੁਰੂ ਜੀ ਆਪਣੇ ਚਾਰੇ ਸੁਪੁੱਤਰਾਂ ਮਾਤਾ ਗੁਜਰੀ ਜੀ, ਮਾਤਾ ਸੁੰਦਰੀ ਜੀ ਅਤੇ ਬਾਕੀ ਸਿੱਖਾਂ ਸਣੇ ਅਨੰਦਪੁਰ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਸੁਰੱਖਿਅਤ ਰੋਪੜ ਨਜ਼ਦੀਕ ਸਰਸਾ ਨਦੀ ਦੇ ਕੰਢੇ ਪਹੁੰਚ ਹੀ ਗਏ ਸਨ। ਦੋਸਤੋ ਮੁਗਲ ਫੌਜਾਂ ਲਗਾਤਾਰ ਗੁਰੂ ਜੀ ਦੇ ਜਾਣ ਵਾਲੇ ਰਸਤੇ ਤੇ ਉਹਨਾਂ ਦੇ ਪਿੱਛਾ ਕਰਦਿਆਂ ਹੋਈਆਂ ਮਗਰ ਆ ਰਹੀਆਂ ਸਨ। ਮੁਗਲਾਂ ਦੇ ਲਸ਼ਕਰ ਨਾਲ ਦੋਸਤੋ ਭੜੰਤ ਵੀ ਹੋ ਰਹੀ ਹੋਵੇਗੀ। ਇਸੇ ਭੜੰਤ ਦੌਰਾਨ ਦੋਸਤੋ ਕਾਹਲੀ ਵਿੱਚ ਸਿਰਸਾ ਨਦੀ ਨੂੰ ਪਾਰ ਕਰਨਾ ਹੀ ਪੈਣਾ ਸੀ। ਬਾਕੀ ਦੋਸਤੋ ਸਿਰਸਾ ਉਸ ਵੇਲੇ ਕਿਵੇਂ ਵਗਦਾ ਹੋਵੇਗਾ? ਦੋਸਤੋ ਉਸ ਵੇਲੇ ਬਹੁਤੇ ਦਰਿਆ ਪੂਰੀ ਗਰਜ ਨਾਲ ਵਗਦੇ ਸਨ। ਇਹ ਤਾਂ ਦੋਸਤੋ ਡੈਮ ਬਣਨ ਕਰਕੇ ਦਰਿਆਵਾਂ ਨਦੀਆਂ ਦਾ ਪਾਣੀ ਹੁਣ ਕੰਟਰੋਲ ਕਰ ਲਿਆ ਗਿਆ ਹੈ, ਨਹੀਂ ਤਾਂ ਇਹਨਾਂ ਵਿੱਚ ਦੋਸਤੋ ਪਹਿਲਾਂ ਪਾਣੀ ਬੜਾ ਹੁੰਦਾ ਸੀ ਅਤੇ ਬਹੁਤ ਵੱਡੇ ਫੈਲਾਅ ਨਾਲ ਇਹ ਦਰਿਆ ਵਗਦੇ ਸਨ। ਉੱਪਰੋਂ ਦੋਸਤੋ ਪੋਹ ਦਾ ਮਹੀਨਾ, ਪਾਣੀ ਕਿੰਨਾ ਠੰਡਾ ਹੁੰਦਾ ਹੋਵੇਗਾ ਸਿਰਸਾ ਨਦੀ ਦਾ। ਦੋਸਤੋ ਸਿਰਸਾ ਨਦੀ ਦੇ ਕੰਢੇ ਕੀ ਹੋਇਆ, ਇਸ ਬਾਰੇ ਜਾਣਕਾਰੀ ਅਗਲੀ ਵੀਡੀਓ ਵਿੱਚ ਪ੍ਰਾਪਤ ਕਰਾਂਗੇ। ਅੱਜ ਦੀ ਵੀਡੀਓ ਵਿੱਚ ਦੋਸਤੋ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਦਰਸ਼ਨ ਕੀਤੇ ਹਨ। ਦੋਸਤੋ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।